ਪੰਡਤ ਸਾਹਿਬ ਨੇ ਮਹਿਕਮੇ ਮੰਤਰੀਆਂ ਨੂੰ ਉਹ ਵੰਡ ਤੇ ਜਿਹੜੇ ਮਹਿਕਮੇ ਨਹੀਂ ਇੰਨਾ ਗਮਰਾਹ ਨਾ ਕਰੋ ਇੰਨਾ ਗਮਰਾਹ ਨਾ ਕਰੋ ਆਪਣੇ ਆਪ ਨੂੰ ਧੋਖਾ ਦੇ ਨਹੀਂ ਆਪਣੇ ਪੰਜਾਬ ਨੂੰ ਧੋਖਾ ਦੇਈ ਜਾਂਦੇ ਕਿਹੜੀਆਂ ਫਾਈਲਾਂ ਹੈ ਭੰਜੀ ਸਾਹਿਬ ਨੂੰ ਭੇਜੀ ਜਾਂਦੀਆਂ ਉਹਦੇ ਭੰਡਾ ਸਾਹਿਬ ਤੁਹਾਨੂੰ ਵਾਪਸ ਭੇਜੀ ਜਾਂਦੇ ਵੀ ਇੱਕ ਸੀਐਮ ਇਹੋ ਜਿਹੇ ਮੰਤਰੀ ਰੱਖੀਂ ਗਿਰਦਾ ਜਿਨ੍ਹਾਂ ਨੂੰ ਮਹਿਕਮੇ ਹੀ ਨਹੀਂਗੇ ਮਿਨਿਸਟਰੀਆਂ ਹੈ ਨਹੀਂਗੇ ਉਹਨਾਂ ਨੂੰ ਵੰਡਤੀਆਂ ਦੇਖੋ ਜੋ ਹਰਾਨਗੀ ਜੋ ਤਮਾਸ਼ਾ ਪੰਜਾਬ ਦਾ ਪੰਜਾਬ ਸਰਕਾਰ ਦਾ ਵਾਕੀ ਇਹ ਗੰਨ ਕਹਿੰਦੇ ਸੀ ਲੱਗਦਾ ਵੀ ਸੀ ਕਿ ਸਾਡਾ ਚੀਤੇ ਸਤਿਮਸ਼ਵੀ ਨਾ ਕੇਜਰੀਵਾਲ ਤੇ ਇਹ ਡਰਾਮੇ ਬਾਗ ਨੇ ਪਰ ਐਡਾ ਬੜਾ ਧੋਖਾ ਨਹੀਂ ਪਤਾ ਸੀ ਵੀ ਐਡਾ ਬੜਾ ਧੋਖਾ ਕਰਨਗੇ ਠੀਕ ਆ 1000 ਰੁਪਇਆ ਝੂਠ ਬੋਲਿਆ ਹੋਰ ਗੱਲਾਂ ਝੂਠ ਬੋਲੀਆਂ ਪਰ ਮੰਤਰੀਆਂ ਨੂੰ ਆਪਣੇਆਂ ਨੂੰ ਤੇ ਥੱਲੇ ਕੰਮ ਕੀ ਕਰਨਾ ਜਿਹੜੇ ਮਹਿਕ ਵੀ ਹੈ ਨਹੀਂਗੇ ਇਹ ਜਨਾਬ ਮੁੱਖ ਮੰਤਰੀ ਸਾਹਿਬ ਭੰਡ ਸਾਹਿਬ ਬਹੁਤ ਗੱਲਾਂ ਸਲਾਮਾ ਦਿੰਨੇ ਹੋ ਕਦੇ ਕਿਸੇ ਨੂੰ ਵਿਆਹਾਂ ਦੀਆਂ ਦਿੰਨੇ ਹੋ ਕਦੇ ਕਿਸੇ ਨੂੰ ਕ੍ਰਪਸ਼ਨ ਦੀਆਂ ਦਿੰਨੇ ਹੋ ਕਦੇ ਤੁਸੀਂ ਕਹਿੰਦੇ ਹੋ ਗੱਡੀਆਂ ਆਏ ਕਿਸੇ ਕੋਲ ਮੇਰੇ ਹਰ ਚੀਜ਼ ਤੁਸੀਂ ਤਾਂ ਜਨਾਬ ਆਪ ਮੁੱਖ ਮੰਤਰੀ ਬਣ ਕੇ ਵਿਆਹ ਕਰਾਇਆ ਤੁਸੀਂ ਲੋਕਾਂ ਨੂੰ ਵਿਆਹਾਂ ਦੀਆਂ ਗੱਲਾਂ ਕਰਦੇ ਆਪਾਂ ਕਿਹੜੀ ਪਾਰਟੀ ਛੱਡੀ ਹੈ ਇਹ ਦੱਸੋ ਬਾਦਲ ਸਾਹਿਬ ਜੀ ਤੁਸੀਂ ਗੱਲ ਕਰਦੇ ਹੋ ਤੁਸੀਂ ਉਹਨਾਂ ਦੇ ਪਾਰਟੀ ਦੇ ਇੱਕ ਬਹੁਤ ਛੋਟੇ ਜਿਹੇ ਮੈਂਬਰ ਸੀ ਕਿਸੇ ਫਿਰ ਤੁਸੀਂ ਹੋਰ ਪਾਰਟੀਆਂ ਬੜੀਆਂ ਬਦਲੀਆਂ ਫਿਰ ਇਹੀ ਬਾਦਲ ਪਰਿਵਾਰ ਦੇ ਮੂਹਰੇ ਤੁਸੀਂ ਨੱਚ-ਨੱਚ ਕਮੈਂਟਰੀਆਂ ਕਰਦੇ ਸੀ ਕਬੱਡੀ ਕੱਪ ਯਾਦ ਆ ਤੁਹਾਨੂੰ ਤੁਸੀਂ ਭੁੱਲ ਜਾਂਦੇ ਨੇ ਪਰ ਅੱਜ ਤੱਕ ਤੁਸੀਂ ਮਾਨ ਭੰਡਾ ਸਾਹਿਬ ਰਿਪੋਰਟ ਹੀ ਦੋਤ ਭੰਡਾ ਸਾਹਿਬ ਨੇ ਮਹਿਕਮੇ ਹੀ ਮੰਤਰੀਆਂ ਨੂੰ ਉਹ ਵੰਡ ਤੇ ਜਿਹੜੇ ਮਹਿਕਮੇ ਹੀ ਨਹੀਂ ਉਹ ਮੰਤਰੀ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਜਿਹੜੇ ਸ਼ੇਖ ਚਿੱਲੀ ਦੇ ਜਾਂ ਜਿਹੜੇ ਐਸੇ ਰਾਜੇ ਦੇ ਮੰਤਰੀ ਹੋਣ ਉਬੀਦਮ ਚਰਲੇ ਉਹਨਾਂ ਦਾ ਕੀ ਕਸੂਰ ਆ ਉਹ ਆਪਣੇ ਦਫਤਰ ਦੇ ਆਪਣੇ ਮਗਰ ਉਹ ਮਹਿਕਮਾ ਲਾ ਕੇ ਫਿਰ ਲੀ ਗੇ ਪੂੰਛ ਲਾ ਕੇ ਬਿਰਗੇ ਜਿਹੜੀ ਹੈ ਹੀ ਨਹੀਂ ਕੀ ਮਹਨ ਬੜਾ ਤੁਸੀਂ ਮੰਤਰੀ ਸਾਹਿਬ ਐਨਆਰਆਈ ਸਾਹਿਬ ਦੀ ਗੱਲਾਂ ਕਰਦੇ ਸੀ ਜਾ ਕੇ ਮਿਲ ਰਹੇ ਸੀ ਅੱਜ ਤੁਹਾਡਾ ਉਹ ਤਮਾਸ਼ਾ ਬਣਿਆ ਉਹਨਾਂ ਨੇ ਤਾਂ ਕੀ ਬਣਿਆ ਖੈਰ ਮੁੱਖ ਮੰਤਰੀ ਦਾ ਬਣਿਆ ਜਿਹੜਾ ਮਹਿਕਮਾ ਐਡਮਿਨਿਸਟ੍ਰੇਟਿਵ ਰਿਫਾਰਮਸ ਜਿਹੜਾ ਮਹਿਕਮਾ ਹੀ ਖਤਮ ਹੋਇਆ ਹੋਇਆ ਹੈ ਅਜ ਤੱਕ 3 ਸਾਲ ਹੋ ਗਏ ਉਹਨਾਂ ਦੀਆਂ ਮੀਟਿੰਗਾਂ ਕਰਨੇ ਪਾਰਲੀਮੈਂਟ ਆਪਣੇ ਲੋਕ ਸਭਾ ਚ ਅਸੈਂਬਲੀ ਚ ਉਹਨਾਂ ਦੇ ਬਾਰੇ ਗੱਲਾਂ ਚੱਲ ਰਹੀਆਂ ਨੇ ਵੀ ਪਤਾ ਨਹੀਂ ਐਡਮਿਨਿਸਟ੍ਰੇਟਿਵ ਇਨਫੋਰਮਸ ਕਿਹੜੇ ਕਰ ਰਹੇ ਹੋ ਮਹਿਕਮੇ ਇਹ ਨਹੀਂ ਬਸ ਕਰੋ ਬਸ ਕਰੋ ਭੰਡਾਰ ਸਾਹਿਬ ਬਸ ਕਰੋ ਲੋਕਾਂ ਨੂੰ ਇੰਨਾ ਗਮਰਾਹ ਨਾ ਕਰੋ ਇੰਨਾ ਗਮਰਾਹ ਨਾ ਕਰੋ ਆਪਣੇ ਆਪ ਨੂੰ ਧੋਖਾ ਦੇਈ ਜਾਂਦੇ ਹੋ ਆਪਣੇ ਪੰਜਾਬ ਨੂੰ ਧੋਖਾ ਦੇਈ ਜਾਂਦੇ ਹੋ ਅੱਜ ਪਤਾ ਲੱਗ ਗਿਆ ਇਹਨਾਂ ਦਾ ਹਾਲ ਤੇ ਇਹਨਾਂ ਦੇ ਕੈਬਨਿਟਾਂ ਜਿਹੜੀਆਂ ਕਰਦੇ ਹੋਣਗੇ ਕੀ ਕਰਦੇ ਹੋਣਗੇ ਉਹ ਜਿਹੜੀਆਂ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਹੋਣੀਆਂ ਕੀ ਕਰਦੇ ਹੋਣੀਆਂ ਤੇ ਜਿਹੜੇ ਭੰਡ ਸਾਹ ਜਿਹੜਾ ਮਹਿਕਮਾ ਦਿੱਤਾ ਉਹ ਮੰਤਰੀ ਨੂੰ ਪਤਾ ਨਹੀਂ ਲੱਗਿਆ ਅਸਲ ਨੂੰ ਵੀ ਤੇਰਾ ਕੋਈ ਦਫ਼ਤਰੀ ਹੈ ਨਹੀਂ ਤੇਰਾ ਕੋਈ ਸੈਕਟਰੀ ਹੈ ਨਹੀਂ ਤੇਰਾ ਕੋਈ ਸਟਾਫ ਹੈ ਨਹੀਂ ਕਿੱਥੇ ਸਾਈਨ ਕਰੀ ਜਾਂਦਾ ਕਿਹੜੀਆਂ ਫਾਈਲਾਂ ਐ ਭੰਡ ਸਾਹ ਨੂੰ ਭੇਜੀ ਜਾਂਦੇ ਉਹ ਤੇ ਭੰਡ ਸਾਹ ਤੁਹਾਨੂੰ ਵਾਪਸ ਭੇਜੀ ਜਾਂਦੇ ਇੰਜਾ ਤਮਾਸ਼ਾ ਨਹੀਂ ਕਦੇ ਦੇਖਿਆ ਸੀ ਅੱਜ ਵਾਕੇ ਉਹ ਪੰਜਾਬ ਦੀ ਚਰਚਾ ਸਰਕਾਰ ਦੀ ਹੋ ਰਹੀ ਹੈ ਦੇਸ਼ ਵੀ ਇੱਕ ਮੁੱਖ ਮੰਤਰੀ ਜਿਹਦੇ ਮਹਿਕਮੇ ਹੀ ਨਹੀਂ ਉਹਦੇ ਨਾਲ ਹੀ ਸਰਕਾਰ ਚਲਾਈ ਜਾਂਦਾ ਪਰਮਾਤਮਾ ਬਖਸ਼ੇ ਪਰਮਾਤਮਾ ਬਖਸ਼ੇ ਫੰਡ ਨੂੰ ਅੱਜ ਤਮਾਸ਼ਾ ੜ ਗਿਆ ਸਾਰੇ ਐਡਮਿਨਿਸਟ੍ਰੇਸ਼ਨ ਸਾਰੇ ਸਰਕਾਰਾਂ ਦਿੱਲੀ ਤੱਕ ਵੀ ਇੱਕ ਸੀਐਮ ਇਹੋ ਜਿਹੇ ਮੰਤਰੀ ਰੱਖੀ ਫਿਰਦਾ ਜਿਨ੍ਹਾਂ ਨੂੰ ਮਹਿਕਮੇ ਹੀ ਨਹੀਂ ਹੈ ਨਹੀਂਗੇ ਮਿਨਿਸਟਰੀਆਂ ਹੈ ਨਹੀਂਗੇ ਉਹਨਾਂ ਨੂੰ ਵੰਡਤੀਆਂ ਮੈਂ ਆਪ ਸਭ ਤੋਂ ਵੱੰਨ ਸੀਗੰਦ ਕਹਿਣਾ ਚਾਹੁੰਨਾ ਨਾ 355 ਜਾਨ ਸੀ ਨੰ ਜਾਣ ਭੰਡ ਹੈਗੇ ਆ ਤੁਸੀਂ ਕਾਨੂੰ ਇਹਨਾਂ ਨਾਲ ਮਜਾ ਕਰਾਉਣ ਲੱਗੇ ਜਾਂ ਤੁਸੀਂ ਵੀ ਰਲੇ ਹੋਏ ਨਾਲ ਕਿੱਥੇ ਇਹ ਸਭ ਕੁਝ ਚਲੀ ਗਿਆ ਕਿਹਦੇ ਖਾਤੇ 'ਚ ਇਹ ਸਭ ਕੁਝ ਪਈ ਗਿਆ ਕਹਿੰਦੇ ਜੀ ਅਸੀਂ ਤਨਖਾਹਾਂ ਨਹੀਂ ਲੈਂਦੇ ਅਸੀਂ ਆਹ ਨਹੀਂ ਕਰਦੇ ਖਰਚੇ ਨਹੀਂ ਲੈਂਦੇ ਇੱਥੇ ਤਾਂ ਮਿਨਿਸਟਰੀ ਨਹੀਂ ਜਾਂਦੀ ਬਣਾਈ ਬੈਠੇ ਨੇ ਇਹ ਕਿਹੜੇ ਖਾਤੇ 'ਚ ਖਰਚੇ ਚੱਲ ਰਹੇ ਹੋਣੇ ਕਿਹੜੇ ਕਰਤੇ 'ਚ ਕੰਮ ਚੱਲ ਰਹੇ ਆ ਹੁਣ ਰੱਬ ਜਾਨ ਬਚਾ ਦੇ ਇਹਨਾਂ ਤੋਂ ਰੱਬ ਬਖਸ਼ੇ ਇਹਨਾਂ ਤੋਂ ਇਹ ਮਹਾਰਾਜਾ ਸਤਾਲੀ ਸਾਬ ਕਦੇ ਤਾਂ ਜਦੋਂ ਪਤਾ ਹੀ ਨਹੀਂ ਆਪਾਂ ਉਹਨ ਸਟੇਜ ਹੀ ਦੂਜੀ ਚੁੰਮਿਆਂ ਦੇ ਦੋ ਕਿਹਦਾ ਪਤਾ ਲੱਗਦਾ ਵੀ ਕਿਹੜੇ ਮਹਿਕਮੇ ਹੈਗੇ ਕਿਹੜੇ ਮੰਤਰੀ ਨਾਲ ਕਿਹੜੀਆਂ ਮੀਟਿੰਗਾਂ ਕਰੀ ਜਾਂਦੇ ਆ ਅੱਜ ਤਾਂ ਵਾਕਈ ਘਰ ਘਰ ਤੁਹਾਡਾ ਅੱਜ ਚੁਟਕਲੇ ਬਣੇ ਗਏ ਘਰ ਘਰ ਤੁਹਾਡਾ ਹੱਸ ਰਿਹਾ ਮੀਡੀਆ ਨੇ ਜੋ ਖਬਰਾਂ ਲਾਈਆਂ ਚੁਟਕੀ ਲਈ ਆ ਤੁਹਾਡੀ ਕਿਹੜੇ ਮੂੰਹ ਨਾਲ ਤੁਸੀਂ ਬਾਹਰ ਮਿਕਲੋ ਕਿਹੜੇ ਮੂੰਹ ਨਾਲ ਤੁਸੀਂ ਆਫੀਸਰਾਂ ਨੂੰ ਕਿਹੜੇ ਮੂੰਹ ਨਾਲ ਮੀਡੀਆ ਨੂੰ ਕਿਹੜੇ ਮੂੰਹ ਨਾਲ ਤੁਸੀਂ ਲੋਕਾਂ 'ਚ ਜਾਉਂਗੇ ਪਰ ਤੁਹਾਡਾ ਕੀ ਹੈ ਉਹ ਕਹਿੰਦੇ ਮਸ਼ਰਮਾ ਦੀ ਜੁੱਲਗੀ ਢਾਲ ਉਹ ਬੰਦੇ ਜੀ ਪਟਿਆ ਬੰਦੇ ਚੱਟ ਚੱਟੀ ਪੁੰਜੀ ਡੋਲ ਗਈ ਝਟਕੇ ਕੰਨੇ ਥੋੜਾ ਤਾਂ ਉਹ ਸਾਲ ਹੈ ਇਸ 11 ਤੋਂ ਵੀ ਉੱਤੇ ਦੇ ਸ਼ਰਮ ਮੁੱਖ ਮੰਤਰੀ ਬੇਗਹਿਰਤ ਮੁੱਖ ਮੰਤਰੀ ਤੇ ਦੂਜਿਆਂ ਨੂੰ ਸਲਾਮਾ ਬਹੁਤ ਦੇਣ ਦਾ ਮਨ ਕਰਦਾ ਤੇ ਅੱਜ ਉਹ ਮਜ਼ਾਕ ਦੇ ਪਾਤਰ ਤੁਸੀਂ ਬਣੇ ਹੋ ਜਿਹੜੇ ਕਿ ਜ਼ਿੰਦਗੀ ਚ ਕੋਈ ਨਹੀਂ ਬਣਿਆ ਜੇ ਥੋੜੀ ਜੀ ਵੀ ਤੁਹਾਨੂੰ ਮਾੜੀ ਮੋਟੀ ਵੀ ਆਪਣੇ ਆਪ ਤੇ ਅੱਤੇ ਚ ਗਹਿਰਤ ਅਸਤੀਫਾ ਦੇ ਦਿਓ ਚੰਗੇ ਰਹੋਗੇ ਇਹ ਆਉਣ ਵਾਲੇ ਦਿਨਾਂ ਚ ਕਿਉਂਕਿ ਪਹਿਲਾਂ ਤਾਂ ਲੋਕ ਚੁੱਪ ਰਹਿੰਦੇ ਆ ਦਿਨ ਸ ਨੂੰ ਹੁਣ ਰੋਜ਼ ਨੰਗਾ ਹੋਣਾ ਰੋਜ਼ ਕੱਪੜੇ ਲੈਣੇ ਇਸ ਕਰਕੇ ਜਿਹੜਾ ਵੀ ਜਿੰਨਾ ਕੁ ਬਚੇ ਆ ਉਹਨਾਂ ਪਾ ਜਾ ਕੇ ਨਿਕਲ ਲੋ ਚੰਗੇ ਰਹੋ